ਜਿੰਦੀਆਂ ਨਾਲ ਕੁਰਬਾਨੀਆਂ ਦੇ
ਡਿਸਕਵਰ ਪਲੱਸ ਤੁਹਾਨੂੰ ਲੈ ਕੇ ਆਇਆ ਗਰਾਊਂਡ ਜ਼ੀਰੋ ਤੇ। ਅੱਜ 32ਵਾਂ ਦਿਨ ਹੈ ਕਿਸਾਨ ਅੰਦੋਲਨ ਦਾ, ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ।
ਅਣਖ ਮਰੇ ਤੇ ਕੌਮ ਮਰ ਜਾਂਦੀ।
ਪੂਰੇ ਹੁੰਮ ਹੁਮਾ ਕੇ ਪੰਜਾਬ ਚੋਂ ਲੋਕ ਇੱਥੇ ਪੁੱਜਦੇ ਨੇ।
ਉਸ ਕੌਮ ਨੂੰ ਸਦਾ ਇਤਿਹਾਸ ਕੀਜੇ, ਹੱਸ ਕੇ ਬਿਪਤਾ ਕੌਮ ਜੋ ਜਰ ਜਾਂਦੀ।
ਹਾਲਾਂਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਵੀ ਚੱਲ ਰਹੇ ਨੇ ਤੇ ਬਹੁਤ ਸਾਰੀ ਸੰਗਤ ਫਤਿਹਗੜ੍ਹ ਸਾਹਿਬ ਵੀ ਪਹੁੰਚੀ ਹੋਈ ਹੈ, ਪਰ ਫਿਰ ਵੀ ਅੱਜ ਇੱਥੇ ਜੋਸ਼ ਦੀ ਕਮੀ ਨਹੀਂ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗਰਾਊਂਡ ਜ਼ੀਰੋ ਤੋਂ ਕਿਸ ਤਰ੍ਹਾਂ ਦੂਰ ਦੂਰ ਤੱਕ ਲੋਕ ਖੜੇ ਨੇ, ਪਿੱਛੇ ਵੀ ਖੜੇ ਨੇ ਤੇ ਇਸ ਪਾਸੇ ਕਾਫੀ ਜ਼ੋਰ ਸ਼ੋਰ ਨਾਲ ਇੱਥੇ ਜੋ ਕਿਸਾਨ ਡਟੇ ਹੋਏ ਨੇ।
ਅੱਜ ਤੁਸੀਂ ਇਹਨਾਂ ਬਿਪਤਾ ਤੇ ਮੁਸੀਬਤਾਂ ਨੂੰ ਹੱਸ ਹੱਸ ਕੇ ਆਪਣੇ ਤੇ ਹੰਢਾ ਰਹੇ ਹੋ।
ਹਾਲਾਂਕਿ ਅੱਜ ਜੋ ਬੁਲਾਰੇ ਨੇ ਉਹਨਾਂ ਨੂੰ ਬੋਲਣ ਤੋਂ ਮਨਾ ਕਰ ਦਿੱਤਾ ਗਿਆ, ਕਿਉਂਕਿ ਸਿਰਫ ਸੇ ਸਿਰਫ ਸਾਹਿਬਜ਼ਾਦਿਆਂ ਬਾਰੇ ਗੱਲ ਕੀਤੀ ਜਾਵੇਗੀ।
ਮੈਂ ਬੇਨਤੀ ਕਰਾਂ, ਅੱਜ
ਇਸ ਕਰਕੇ ਕੋਈ ਵੀ ਬੁਲਾਰਾ ਇਸ ਤੋਂ ਇਲਾਵਾ ਕੋਈ ਮੋਦੀ ਜਾਂ ਬਾਕੀ ਚੀਜ਼ਾਂ ਬਾਰੇ ਗੱਲ ਨਹੀਂ ਕਰੇਗਾ।
ਇਹੋ ਸਮਝੀਏ ਕਿ ਅਸੀਂ
ਪਰ ਜਿਸ ਤਰ੍ਹਾਂ ਕਿ ਅਸੀਂ ਪਿਛਲੇ 6 ਜਾਂ 7 ਕਿਲੋਮੀਟਰ ਤੋਂ ਦੇਖਦੇ ਆਏ ਹਾਂ, ਮੋਦੀ ਔਰ ਸਰਕਾਰ ਦੇ ਖਿਲਾਫ ਗੁੱਸਾ ਕਿਸਾਨਾਂ ਦਾ ਬੁਰੀ ਤਰ੍ਹਾਂ ਭੜਕ ਚੁੱਕਿਆ ਹੈ।
ਸਰਹੰਦ ਦੇ ਇਸ ਜੋੜ ਮੇਲ ਨੂੰ ਇਸ ਸਥਾਨ ਤੇ ਦਿੱਲੀ ਦੇ ਹਿੱਕ ਦੇ ਮਨਾ ਰਹੇ ਹਾਂ।
500 ਦੇ ਕਰੀਬ ਟਰਾਲੀ ਅੱਜ ਚੱਲ ਰਹੀ ਹੈ, ਕਿਉਂਕਿ ਜੋ ਫਤਿਹਗੜ੍ਹ ਸਾਹਿਬ ਬਹੁਤ ਵੱਡਾ ਰਸ਼ ਹੈ, ਤਕਰੀਬਨ 1000 1100 ਟਰਾਲੀ ਹੈ।
ਚਮਕੌਰ ਦੀ ਗੜ੍ਹੀ ਵਿੱਚ ਮੈਂ ਬੇਨਤੀ ਕਰਾਂ, ਮੈਂ ਵਿਦਵਾਨਾਂ ਨੂੰ ਸੁਣ ਰਿਹਾ ਸੀ,
ਉੱਥੋਂ ਕਾਫੀ ਲੋਕ ਇੱਧਰ ਨੂੰ ਕੱਲ ਆਉਣਗੇ।
ਇਹ ਕਲਗੀਧਰ ਪਾਤਸ਼ਾਹ ਦੇ ਪਰਿਵਾਰ ਦਾ ਇਤਿਹਾਸ ਬਹੁਤ ਲੰਬਾ ਚੌੜਾ ਹੈ।
ਔਰ ਕਿਉਂਕਿ 29 ਤਰੀਕ ਨੂੰ ਜੋ ਮੀਟਿੰਗ ਹੈ, ਹਾਲਾਂਕਿ ਮੀਟਿੰਗ 'ਚ ਕੋਈ ਉਮੀਦ ਹੈ ਨਹੀਂ, ਕਿਉਂਕਿ ਹਮੇਸ਼ਾ ਜਿੰਨੀਆਂ ਮੀਟਿੰਗਾਂ ਹੋਈਆਂ ਨੇ ਉਹਨਾਂ 'ਚ ਕਿਸਾਨਾਂ ਨੂੰ ਬੁਲਾ ਕੇ ਬੇਪਤ ਕੀਤਾ ਗਿਆ ਹੈ ਔਰ ਕੋਈ ਵੀ ਕੰਮ ਦੀ ਗੱਲ ਉੱਥੇ ਨਹੀਂ ਹੋਈ ਹੈ।
ਸਾਰੇ ਬੁਲਾਰੇ ਆਪਣੇ ਟਾਈਮ ਨਾਲ ਕੋਈ ਨਾ ਕੋਈ ਛੋਟਾ ਛੋਟਾ ਹਿੱਸਾ ਵਿੱਚੋਂ ਰੱਖ ਰਹੇ ਨੇ। ਸੋ ਮੈਂ ਕੋਸ਼ਿਸ਼ ਕਰਦਾ ਜਿਹੜੇ ਕੋਈ ਬਚਨ ਨਹੀਂ ਕਹੇ ਗਏ, ਮੈਂ ਉਹ ਆਪ ਜੀ ਦੇ ਸਾਹਮਣੇ ਰੱਖਾਂ।
ਇਸ ਕਰਕੇ ਜ਼ਿਆਦਾਤਰ ਕਿਸਾਨਾਂ ਨੂੰ 29 ਤਰੀਕ ਤੋਂ ਕੋਈ ਉਮੀਦ ਨਹੀਂ ਹੈ। ਪਰ ਫਿਰ ਵੀ 29 ਤਰੀਕ ਦੀ ਮੀਟਿੰਗ ਹੋਣ ਕਰਕੇ ਇੱਕ ਇਹ ਜ਼ਰੂਰ ਹੈ ਕਿ ਸ਼ਾਇਦ ਸਰਕਾਰ ਕੋਈ ਰਾਹ ਕੱਢੇ, ਕਿਉਂਕਿ ਕਿਸਾਨ ਇਸ ਵੇਲੇ ਜੋ ਕਾਲੇ ਬਿੱਲਾਂ ਨੂੰ ਰੱਦ ਕਰਨ ਤੋਂ ਸਿਵਾ ਕਿਸੇ ਵੀ ਗੱਲ ਤੇ ਆਉਣਾ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਮੈਂਡਮੈਂਟਾਂ ਜਿੰਨੀਆਂ ਵੀ ਮਰਜ਼ੀ ਕਰ ਲਓ, ਜੇ ਬਿੱਲ ਹੈ ਉਹ ਅੱਜ ਨਹੀਂ ਤੇ ਕੱਲ ਜ਼ਰੂਰ ਇੰਪਲੀਮੈਂਟ ਹੋ ਜਾਵੇਗਾ।
ਜਦੋਂ ਚਮਕੌਰ ਦੀ ਗੜ੍ਹੀ ਵਿੱਚ ਸ਼ਾਮ ਦੇ ਟਾਈਮ ਦੋਵੇਂ ਸਾਹਿਬਜ਼ਾਦੇ ਸ਼ਹੀਦ ਹੋ ਗਏ, ਕੇਵਲ 9 ਜਾਂ 10 ਸਿੰਘ ਰਹਿ ਗਏ ਸੀ। ਉਸ ਮੌਕੇ ਕਲਗੀਧਰ ਪਾਤਸ਼ਾਹ ਜੀ ਉਸ ਗੜ੍ਹੀ ਤੇ ਖਲੋ ਕੇ ਅਕਾਲ ਪੁਰਖ ਦੇ ਸਨਮੁਖ ਅਰਦਾਸ ਕਰ ਰਹੇ ਨੇ, ਹੇ ਵਾਹਿਗੁਰੂ ਅਕਾਲ ਪੁਰਖ, ਮੇਰੇ ਦੋ ਸਾਹਿਬਜ਼ਾਦੇ ਸ਼ਹੀਦ ਹੋ ਗਏ, ਇਹ ਜਿਹੜਾ ਤੁਸੀਂ ਮੈਨੂੰ ਦਿੱਤਾ ਸੀ ਉਹ ਮੈਂ ਕਰਜ਼ਾ ਅਦਾ ਕਰ ਦਿੱਤਾ, ਔਰ ਬਾਕੀ ਜਿਹੜੇ ਦੋ ਰਹਿੰਦੇ ਥੋੜੇ ਦਿਨਾਂ ਤੱਕ ਉਹ ਵੀ ਮੈਂ ਸ਼ਹੀਦ ਕਰਵਾ ਕੇ ਇਹ ਕਰਜ਼ਾ ਅਦਾ ਕਰ ਦਿਆਂਗਾ।
ਇਸ ਕਰਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗਰਾਊਂਡ ਜ਼ੀਰੋ ਤੋਂ, ਬਾਕੀ ਰਿਪੋਰਟਾਂ ਵੀ ਦਿਖਾ ਰਹੇ ਨੇ। ਇਹ ਬਹੁਤ ਇੱਕ ਅੱਜ ਸਿੰਸੀਅਰਟੀ ਨਾਲ ਇੱਕ ਤੀਰਥ ਸਥਾਨ ਬਣ ਚੁੱਕਿਆ ਪੰਜਾਬ, ਹਰਿਆਣਾ, ਯੂਪੀ ਦੇ ਕਿਸਾਨਾਂ ਦਾ। ਅਸੀਂ ਬਹੁਤ ਸਾਰੇ ਕਿਸਾਨਾਂ ਨਾਲ ਗੱਲ ਕੀਤੀ ਹੈ ਜੋ ਪੰਜਾਬ ਤੋਂ ਨਹੀਂ, ਬਾਹਰਲੀਆਂ ਸਟੇਟਾਂ ਤੋਂ ਨੇ, ਤੇ ਇਸ ਕਰਕੇ ਇਹ ਗੱਲ ਬਿਲਕੁਲ ਗਲਤ ਹੈ ਕਿ ਕਿਸਾਨ ਸਿਰਫ ਇਹ ਪੰਜਾਬ ਦੇ ਨੇ ਜਾਂ ਉਹ ਕਿਸਾਨ ਨਹੀਂ ਹਨ। ਬੜੀ ਵੱਡੀ ਵਿੱਚ ਜੋ ਉੱਥੇ ਗਿਣਤੀ ਵਿੱਚ ਲੰਗਰ ਵੀ ਲੱਗੇ ਹੋਏ ਨੇ, ਹਰ ਤਰ੍ਹਾਂ ਦੀ ਸਹੂਲਤ ਇੱਥੇ ਜੋ ਵਲੰਟੀਅਰਸ ਵੱਲੋਂ ਪ੍ਰੋਵਾਈਡ ਕਰਾਈ ਜਾ ਰਹੀ ਹੈ।
ਇਹ ਬਚਨ ਕੀਤੇ ਕਿ ਕੱਲ੍ਹ ਨੂੰ ਮੇਰਾ ਜੰਗ ਵੇਖਣਾ।
ਤੇ ਅਸੀਂ ਤੁਹਾਨੂੰ ਇਸੇ ਤਰ੍ਹਾਂ ਅਪਡੇਟ ਦਿਖਾਉਂਦੇ ਰਹਾਂਗੇ। ਅੱਜ 31ਵੇਂ ਦਿਨ ਦੀ ਅਪਡੇਟ ਹੈ ਤੁਹਾਡੇ ਲਈ। ਮੈਂ ਦਰਸ਼ਨ ਢਿੱਲੋਂ, ਜਗਦੀਪ ਘੁੰਮਣ ਦੇ ਨਾਲ ਡਿਸਕਵਰ ਪਲੱਸ, ਬੋਲਾਂਗੇ ਸੱਚ, ਦਿਖਾਵਾਂਗੇ ਸੱਚ, Singhu Border, ਦਿੱਲੀ।
ਇਤਿਹਾਸਕਾਰ ਨੇ ਉਹਨਾਂ ਲਫ਼ਜ਼ਾਂ ਨੂੰ ਇਸ ਤਰ੍ਹਾਂ ਲਿਖਿਆ ਹੈ, ਹੱਥ ਜੋੜੇ ਕਲਗੀਧਰ ਆਕਾਸ਼ ਦੀ ਤਰਫ ਅਕਾਲ।